ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। ਬਹੁਤ ਮਹੱਤਵਪੂਰਨ ਟੌਪਿਕ ਹੈ। ਵਰ੍ਹੇ 25 ਦੇ ਵਿੱਚ ਸਾਡੇ ਵਿਦਿਆਰਥੀਆਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਹਾਲਾਂਕਿ ਬਹੁਤ ਸਾਰੇ Refusal ਬਿਨਾਂ ਗਲਤੀ ਤੋਂ ਵੀ ਆਏ, ਕਿਉਂਕਿ AI introduce ਕੀਤਾ ਗਿਆ ਸੀ ਨਵਾਂ ਨਵਾਂ, ਜਿਹਦੇ ਕਰਕੇ ਕਿਹਾ ਜਾਂਦਾ ਹੈ ਕਿ ਬਹੁਤ ਸਾਰੀਆਂ ਗਲਤੀਆਂ ਨੇ ਜਿਹੜੀਆਂ ਉਹ ਸਿਸਟਮੈਟਿਕ ਮਿਸਟੇਕਸ ਕਰਕੇ ਆ ਗਈਆਂ। ਹੁਣ 2026 ਦੇ ਵਿੱਚ ਸਾਡੇ ਵਿਦਿਆਰਥੀਆਂ ਨੇ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਇਹ ਬੜਾ ਮਹੱਤਵਪੂਰਨ ਹੈ। ਸਨੇਹਾ ਮੈਡਮ ਸਾਡੇ ਨਾਲ ਨੇ। ਸੋ ਪੂਰੀ ਵੀਡੀਓ ਮੈਂ ਚਾਹੂੰਗਾ, ਸਨੇਹਾ ਮੈਮ ਸ਼ੁਰੂ ਕਰੋ।
Canada study ਵੀਜ਼ੇ ਦੀ ਗੱਲ ਕਰੀਏ ਤਾਂ ਹੁਣ 2026 ਵਿੱਚ ਕਿਹੜੇ ਆ ਮੇਜਰ ਮਿਸਟੇਕ ਸਟੂਡੈਂਟਸ ਨਾ ਕਰਨ, ਕਿਉਂਕਿ 2025 ਦੇ ਵਿੱਚ ਰਿਫਿਊਜ਼ਲਸ ਦਾ ਜਿਹੜਾ ਦੌਰ ਸੀ ਉਹ ਥੰਮਿਆ ਨਹੀਂ, ਬਟ ਹਾਂ ਕੁਝ ਚੀਜ਼ਾਂ ਸਟੂਡੈਂਟਸ ਨੂੰ ਸਮਝ ਆ ਗਿਆ, ਬਟ ਕੁਝ ਗਲਤੀਆਂ ਸਟੂਡੈਂਟ ਸਟਿਲ ਕਰ ਰਿਹਾ। ਸੋ ਸਟਿਲ ਜਿਹੜੀ ਗਲਤੀ ਕਰ ਰਿਹਾ ਉਹ ਆਪਣੇ ਕੋਰਸ ਨੂੰ ਲੈ ਕੇ ਕਰ ਰਿਹਾ, ਕਿਉਂਕਿ ਮੈਂ ਬਹੁਤ ਰਿਫਿਊਜ਼ਲਸ ਹੁਣ ਦੇਖ ਰਹੀ ਹਾਂ, ਲਾਈਵ ਕਰਦੀ ਹਾਂ, ਤਾਂ ਸਟੂਡੈਂਟਸ ਦਾ ਪ੍ਰੋਫਾਈਲ 80%, 90%, 7 ਬੈਂਡਸ ਐਂਡ ਫਾਈਨੈਂਸ਼ੀਅਲਸ ਦਾ ਵੀ ਉਹਨਾਂ ਨੂੰ ਹੁਣ ਸਮਝ ਆ ਗਿਆ। 2025 ਦੇ ਸਟਾਰਟਿੰਗ 'ਚ ਤਾਂ ਉਹ ਵੀ ਉਹ ਅਸੈਪਟ ਕਰਨ ਨੂੰ ਤਿਆਰ ਨਹੀਂ ਸੀ, ਬਟ ਫਾਈਨੈਂਸ਼ੀਅਲਸ ਅਰੇਂਜ ਕਰਨ ਨੂੰ ਟਾਈਮ ਲੱਗਦਾ, ਸਟੂਡੈਂਟਸ ਨੇ ਉਹ ਵੀ ਅਰੇਂਜ ਕਰ ਲਏ। ਸਾਨੂੰ ਕਿਤੇ ਲੱਗਦਾ ਸੀਗਾ ਜਦੋਂ ਹੁਣ canada ਮਹਿੰਗਾ ਹੋ ਗਿਆ, ਮੀਨਸ ਕਿ ਉਹਦਾ ਅਫੋਰਡ ਕਰਨਾ ਔਖਾ ਹੋ ਗਿਆ, ਕਿਉਂਕਿ 30-35 ਲੱਖ ਦਾ ਖਰਚਾ, ਤਾਂ ਸਟੂਡੈਂਟਸ ਨੇ ਸਟਿਲ, ਕਿਉਂਕਿ ਪ੍ਰੈਫਰੈਂਸ ਤਾਂ ਸਟੂਡੈਂਟ ਦੀ ਫਸਟ canada ਹੀ ਹੁੰਦੀ ਆ, ਤਾਂ ਉਹਨਾਂ ਨੇ ਉਹ ਚੀਜ਼ਾਂ ਵੀ ਅਰੇਂਜ ਕਰ ਲਿਆ, ਫੰਡਿੰਗ ਦਿਖਾਣੀ ਸਟਾਰਟ ਕਰਤੀ, ਫੁੱਲ GIC, ਫੁੱਲ ਆਪਣੀ fees ਪੇ ਕਰ ਰਹੇ ਆ ਔਰ ਸਾਰਾ ਕੁਝ ਵਧੀਆ, ਔਰ ਉਹਦੇ ਬਾਵਜੂਦ ਉਹ ਹੁਣ ਗਲਤੀ ਕੀ ਕਰ ਲੈਂਦੇ ਆ, ਸਪੈਸ਼ਲੀ ਆਰਟਸ ਔਰ ਕਮਰਸ ਵਾਲੇ ਸਟੂਡੈਂਟਸ ਕੋਰਸ ਨੂੰ ਲੈ ਕੇ। ਸੋ ਅਗਰ ਤੁਸੀਂ ਹੁਣ ਰਿਫਿਊਜ਼ਲਸ ਦੇਖੋ, ਤੁਹਾਨੂੰ ਇਹ ਲੱਗਦਾ ਹੈ ਕਿ ਫੰਡਸ ਅਸੀਂ ਸ਼ੋ ਕੀਤੇ ਆ ਔਰ ਫੇਰ ਵੀ ਇੱਕ ਰੀਜ਼ਨ ਆਂਦਾ ਹੈ ਇਨਸਫੀਸ਼ੀਐਂਟ ਫੰਡਸ, ਆਪਾਂ ਸਿਰਫ ਉੱਤੇ ਟਾਰਗੇਟ ਕਰਦੇ ਰਹਿੰਦੇ ਆ, ਬਟ ਉਹ ਇੱਕ ਕਾਰਨ Refusal ਦਾ ਨਹੀਂ ਹੁੰਦਾ। ਮੇਨ Refusal ਦਾ ਕਾਰਨ ਤੁਹਾਡਾ ਕੋਰਸ ਵੀ ਆ ਰਿਹਾ, ਔਰ ਇੱਕ ਬੜਾ ਕਾਮਨ ਕੁਐਸਚਨ ਆ ਰਿਹਾ ਵਾ ਕਿ ਤੁਸੀਂ ਜਿਹੜਾ ਕੋਰਸ ਕਰਨ ਜਾ ਰਹੇ ਹੋ ਉਹ ਇੰਡੀਆ 'ਚ ਵੀ ਕਰ ਸਕਦੇ ਹੋ। ਸੋ ਇਹ ਤੋਂ ਲਗਾ ਲਓ ਕਿ ਕੋਰਸ ਦੀ ਕਿੰਨੀ ਜ਼ਿਆਦਾ ਇੰਪੋਰਟੈਂਸ, ਔਰ ਜਦੋਂ ਅਸੀਂ ਰੈਲੇਵੈਂਟ ਕੋਰਸ ਨਹੀਂ ਲਵਾਂਗੇ ਔਰ ਡਿਪਲੋਮਾ ਲਵਾਂਗੇ, ਕਿਉਂਕਿ ਜਦੋਂ ਅਸੀਂ ਡਿਪਲੋਮਾ ਲੈਂਦੇ ਹਾਂ ਤਾਂ ਸਾਡਾ ਕੋਈ ਇੰਟੈਂਸ਼ਨ ਪੜ੍ਹਾਈ ਦੀ ਇਨਹਾਂਸ ਕਰਨ ਦੀ ਕੋਈ ਜ਼ਿਆਦਾ ਨਹੀਂ ਲੱਗਦੀ ਆ। ਬੇਸਿਕਲੀ ਕੀ ਆ, ਅਸੀਂ ਆਫੀਸਰ ਨੂੰ ਕਿਹੜਾ ਕੀ ਸੈਟੀਸਫਾਈਡ ਕਰਵਾਉਣਾ, ਇਹ ਕਰਵਾਉਣਾ ਹੈ ਕਿ ਅਸੀਂ ਤੁਹਾਡੀ ਕੰਟਰੀ 'ਚ ਪੜ੍ਹਨ ਆ ਰਹੇ ਹਾਂ। ਉਹ ਪਹਿਲਾ ਕੁਐਸਚਨ ਹੁਣ ਰਾਈਜ਼ ਕਰਦਾ ਕਿ ਮੇਰੀ ਕੰਟਰੀ 'ਚ ਕਿਉਂ ਪੜ੍ਹਨ ਆ ਰਹੇ ਹੋ, ਤਾਂ ਹੁਣ ਉਹਦੀ ਕੋਈ ਆਪਾਂ ਸਪੈਸੀਫਿਕ ਕੋਰਸ ਹੋਏਗਾ, ਇੰਪੋਰਟੈਂਸ ਹੋਏਗੀ, ਤਾਂ ਹੀ ਉਹਨੂੰ ਲੱਗੇਗਾ ਕਿ ਸਾਡੀ ਇੰਟੈਂਸ਼ਨ ਪਿਓਰ ਆ, ਅਸੀਂ ਪੜ੍ਹਨ ਆ ਰਹੇ ਹਾਂ ਔਰ ਪੜ੍ਹ ਕੇ ਅਸੀਂ ਇੰਡੀਆ ਦੇ ਵਿੱਚ ਆਪਣਾ ਫਿਊਚਰ ਦੇਖਣਾ। ਸੋ ਕੋਰਸ ਜਿੱਥੇ ਇਹ ਆ ਰਿਹਾ ਕਿ ਟੈਕ, ਮਤਲਬ ਕਿ ਤੁਸੀਂ ਇੱਥੇ ਵੀ ਹੈਗਾ, ਸੋ ਉਸ ਚੀਜ਼ ਨੂੰ ਪੈਰਲਲੀ ਦੇਖਿਆ ਕਰੋ। ਜਿਹੜਾ ਕੋਰਸ ਤੁਸੀਂ ਉੱਥੇ ਚੂਜ਼ ਕਰ ਰਹੇ ਹੋ, ਕੋਸ਼ਿਸ਼ ਕਰੋ ਟੈਕਨੀਕਲ ਹੋ, ਡਿਗਰੀ ਪ੍ਰੋਗਰਾਮ ਹੋਵੇ ਔਰ ਡਿਪਲੋਮੇ ਤੇ ਪਲੱਸ 2, 10th, I mean arts, commerce ਵਾਲੇ ਦੇ ਵੀਜ਼ੇ ਨਹੀਂ ਆਣੇ। ਡਿਗਰੀ ਪ੍ਰੋਗਰਾਮ ਲਓ ਔਰ ਰੈਲੇਵੈਂਟ ਜ਼ਰੂਰ ਆ। ਮੈਂ ਇੱਦਾਂ ਦੇਖਿਆ ਹੈ ਕਿ ਪ੍ਰੋਫਾਈਲ ਇੰਨੀ ਅੱਛੀ ਹੁੰਦੀ ਹੈ, ਕਿਉਂਕਿ ਸਟੂਡੈਂਟ ਪਤਾ ਕੀ ਸੋਚਦਾ ਹੈ ਕਿ ਸਾਡੀਆਂ ਉੱਥੇ ਜਾ ਕੇ ਫੀਸਾਂ ਨਹੀਂ ਸਾਡੇ ਕੋਲ ਦੇ ਹੋਣੀਆਂ, ਤਾਂ ਉਹ ਉਹ ਕੋਰਸ ਨੂੰ ਚੂਜ਼ ਕਰਦਾ ਹੈ ਜਿਹਦੀ ਉੱਥੇ ਡਿਮਾਂਡ ਆ, ਜਿਹਦੀ pr ਲਈ, ਕਿਉਂਕਿ ਇੱਕ pr ਲਈ ਵੀ ਲਿਸਟ ਆ ਕਿ ਆਹ ਕੋਰਸਿਸ ਨੂੰ PSW, sorry, ਮਿਲਣਾ। ਸੋ ਸਾਡਾ ਮਾਈਂਡ ਸੈਟਅਪ ਕੀ ਆ ਕਿ ਅਸੀਂ PSW ਲੈਣਾ, PSW ਇਹ ਇਹ ਕੋਰਸਿਸ 'ਚ ਹੈਗਾ, ਡਿਪਲੋਮਾ ਸਪੈਸ਼ਲੀ, ਕਿਉਂਕਿ ਇੱਕ ਪ੍ਰੋਪਰ ਲਿਸਟ ਆ, ਡਿਗਰੀ ਵਾਲਿਆਂ ਨੂੰ ਤਾਂ ਮਿਲਣਾ ਹੀ ਮਿਲਣਾ PSW, ਤਾਂ ਅਸੀਂ ਉਹਨੂੰ ਚੂਜ਼ ਕਰਦੇ ਹਾਂ ਔਰ ਸਾਡੇ ਦਿਮਾਗ 'ਚ ਅਸੀਂ ਉਹ ਕਰਕੇ ਉੱਥੇ ਅਸੀਂ ਆਪਣੀ ਫੀਸਾਂ ਵੀ ਕੱਢਣੀਆਂ ਜਾਂ ਫਿਊਚਰ ਦੇ ਵਿੱਚ ਪੈਸੇ ਵੀ ਕਮਾਉਣੇ ਆ। ਬਟ ਬਈ ਤੁਹਾਡਾ ਤਾਂ ਮੋਟਿਵ ਇਹ ਹੈ ਕਿ ਤੁਸੀਂ ਵਾਪਸ ਆਉਣਾ, ਉਹ ਤੁਸੀਂ ਰੈਲੇਵੈਂਟ ਹੀ ਨਹੀਂ ਲੈਂਦੇ। ਸਭ ਤੋਂ ਵੱਡੀ ਗਲਤੀ ਇਹ ਤੁਸੀਂ ਕਰਦੇ ਹੋ, ਇੰਨੀਆਂ ਅੱਛੀਆਂ ਅੱਛੀਆਂ ਪ੍ਰੋਫਾਈਲਸ ਹੋਣ ਦੇ ਬਾਵਜੂਦ। ਐਂਡ ਪਲੀਜ਼, ਅਗਰ 2026 ਦੇ ਵਿੱਚ ਵੀਜ਼ਾਸ ਲੈਣਾ ਚਾਹੁੰਦੇ ਹੋ ਤਾਂ ਕੋਰਸ ਨੂੰ ਵੀ ਹੁਣ ਕੰਪਰੋਮਾਈਜ਼ ਨਾ ਕਰੋ। ਤੁਸੀਂ ਪਹਿਲੇ ਫੰਡਿੰਗ ਨੂੰ ਕੰਪਰੋਮਾਈਜ਼ ਕੀਤਾ, ਰਿਫਿਊਜ਼ਲਸ ਲਿੱਤੀਆਂ, ਹੁਣ ਕੋਰਸ ਨੂੰ ਕਰ ਰਹੇ ਹੋ, ਫਿਰ ਰਿਫਿਊਜ਼ਲਸ ਹੋਣਗੇ। ਜਿਹੜੇ ਸਟੂਡੈਂਟਸ ਹਰ ਚੀਜ਼ ਪੈਰਾਮੀਟਰ ਦੇਖੋ, canada ਨੇ visa, ਪਹਿਲਾ ਤੁਹਾਡਾ ਐਕੈਡੈਮਿਕ ਸਟਰੋਂਗ ਹੋਣਾ ਚਾਹੀਦਾ, ਲੈਂਗੁਏਜ ਟੈਸਟ ਸਟਰੋਂਗ ਹੋਣਾ ਚਾਹੀਦਾ, ਸੈਕਿੰਡ ਤੁਹਾਡੇ ਸੋਰਸਿਸ, ਇਨਕਮ ਸੋਰਸਿਸ ਸਟਰੋਂਗ ਹੋਣੇ ਚਾਹੀਦੇ ਐਂਡ ਥਰਡ ਤੁਹਾਡਾ ਕੋਰਸ। ਆ ਤਿੰਨ ਪੈਰਾਮੀਟਰਸ 'ਚ ਇੱਕ ਤੇ ਵੀ ਲੈਕ ਕਰਦੇ ਹੋ, ਨਾ ਕਰੋ। australia ਕਰ ਲਓ ਅਗਰ 2025 ਪਾਸ ਆਊਟ ਹੋ, UK ਕਰ ਲਓ, ਬਟ canada ਲਈ ਆਪਣੀਆਂ ਰਿਫਿਊਜ਼ਲਸ, ਆਪਣੇ ਪੈਰੈਂਟਸ ਦਾ ਪੈਸਾ ਔਰ ਆਪਣਾ time ਨਾ ਵੇਸਟ ਕਰੋ। ਮੋਰ ਡਿਟੇਲ ਲਈ ਅਸੈਸਮੈਂਟ ਫ੍ਰੀ ਆਫ ਕਾਸਟ ਹੈ। ਸਲਾਹ ਲਓ ਕਿ ਕਿਹੜੀ ਪ੍ਰੋਫਾਈਲ ਨੂੰ ਕਿਹੜਾ ਕੋਰਸ ਸਹੀ ਆ। ਤੁਸੀਂ ਅਪਲਾਈ ਕਰਨਾ ਨਹੀਂ ਕਰਨਾ, ਉਹ ਬਾਅਦ ਦੀ ਗੱਲ ਆ, ਬਟ ਜਦੋਂ ਚਾਰ ਜਗ੍ਹਾ ਤੋਂ ਸਹੀ ਸਲਾਹ ਲਓਗੇ ਨਾ, ਆਪੇ ਸਮਝ ਆਏਗੀ।
ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ, ਬਾਰ-ਬਾਰ ਉਹਦਾ ਉੱਤਰ ਪੁੱਛੋ। ਪੂਰੀ ਤਸੱਲੀ ਜਦੋਂ ਹੋਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।